ਦਿਲਜੀਤ ਦੀ ਸਰਦਾਰ ਥ੍ਰੀ ਤੇ ਬੜਾ ਰੌਲਾ ਪੈ ਰਿਹਾ ਕਿ ਇਹਨਾਂ ਨੇ ਪਾਕਿਸਤਾਨੀ ਐਕਟਰਸ ਨੂੰ ਲੈ ਲਿਆ ਤੇ ਹੁਣ ਇਹ ਫਿਲਮ ਜਿਹੜੀ ਬੈਨ ਹੋ ਚੁੱਕੀ ਆ, ਪੰਜਾਬ ਦੇ ਵਿੱਚ ਨਹੀਂ ਇਕੱਲਾ, ਭਾਰਤ ਵਿੱਚ, ਤੇ ਹੋਰ ਵੀ ਕਈ ਤਰ੍ਹਾਂ ਦੀਆਂ ਰੋਕਾਂ ਦਿਲਜੀਤ ਦੋਸਾਂਝ, ਜੋ ਫਿਲਮੀ ਐਕਟਰ ਹੈ, ਜੋ ਪੰਜਾਬੀ ਕਲਾਕਾਰ ਹੈ, ਉਹਦੇ ਤੇ ਲਗਾਉਣ ਦੀਆਂ ਗੱਲਾਂ ਹੋ ਰਹੀਆਂ। ਵੀਰੇ, ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨ ਲਈ ਇਹ ਵੀਡੀਓ ਬਣਾ ਰਿਹਾ। ਗੁਰਬਾਣੀ 'ਚ ਇੱਕ ਫਰਮਾਨ ਆ, "ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਵੈਰੀ ਨਾਹਿ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ।" ਇਹ ਸ਼ਬਦ ਗੁਰੂ ਅਰਜਨ ਪਾਤਸ਼ਾਹ ਦਾ। ਆਪਾਂ ਸਾਰੇ, ਇਕੱਲੇ ਪੰਜਾਬੀ ਨਹੀਂ, ਇਕੱਲੇ ਸਿੱਖ ਨਹੀਂ, ਪੂਰੀ ਭਾਰਤੀ ਕਮਿਊਨਿਟੀ, ਪੂਰੀ ਵਿਸ਼ਵ ਦੇ ਵਿੱਚ ਬੈਠੇ ਜਿਹੜੇ ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਆ, ਗੁਰੂ ਸਾਹਿਬ ਦੇ ਥਾਟ ਨੂੰ, ਵਿਚਾਰ ਨੂੰ ਜਾਣਦੇ ਆ, ਉਹ ਸਾਰੇ ਸਤਿਕਾਰ ਦਿੰਦੇ ਆ ਬਾਣੀ ਨੂੰ। ਤੇ ਬਾਣੀ 'ਚ ਇਹ ਗੱਲ ਲਿਖੀ ਆ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਵੀ ਕੋਈ ਵੈਰੀ ਨਹੀਂ ਹੈ, ਕੋਈ ਦੁਸ਼ਮਣ ਨਹੀਂ ਹੈ, ਤੇ ਦੁਸ਼ਮਣ ਬਣਾਉਣਾ ਵੀ ਕਿਉਂ? ਸਗਲ ਸੰਗ ਹਮ ਕੋ ਬਨ ਆਈ, ਸਾਡੀ ਸਾਰਿਆਂ ਨਾਲ ਹੀ ਬਣ ਆਈ। ਫਿਰ ਉਹ ਭਾਵੇਂ ਇੰਡੀਆ ਦੇ ਵਿੱਚ ਕਿਸੇ ਹੋਰ ਕਲਚਰ ਦਾ ਬੰਦਾ ਹੋਵੇ, ਕਿਸੇ ਹੋਰ ਸਟੇਟ ਸੂਬੇ ਦਾ ਬੰਦਾ ਹੋਵੇ, ਯੂਪੀ ਬਿਹਾਰ ਦਾ ਬੰਦਾ ਹੋਵੇ, ਦਿੱਲੀ ਦਾ ਹੋਵੇ, ਲਖਨਊ, ਗੁਜਰਾਤ, ਪੰਜਾਬ ਦਾ ਹੋਵੇ, ਕੋਈ ਸਿੱਖ, ਹਿੰਦੂ, ਮੁਸਲਮਾਨ, ਈਸਾਈ, ਯਹੂਦੀ, ਪਾਰਸੀ, ਕੋਈ ਵੀ ਹੋਵੇ, ਕਿਸੇ ਨਾਲ ਵੀ ਦੁਸ਼ਮਣੀ ਇਸ ਗੱਲ ਕਰਕੇ ਨਹੀਂ ਕਰ ਸਕਦੇ ਕਿ ਉਹ ਉੱਥੋਂ ਦਾ ਰਹਿਣ ਵਾਲਾ, ਉਹ ਕਿਸੇ ਗੈਰ ਧਰਮ ਦਾ। ਨਾ, ਕੋਈ ਵਾਜਬ ਗੱਲ ਹੋਵੇ ਤਾਂ ਹੋ ਸਕਦਾ ਹੈ, ਪਰ ਇਸ ਗੱਲ ਕਰਕੇ ਨਹੀਂ ਕਿ ਉਹ ਪਾਕਿਸਤਾਨੀ ਆ, ਉਹ ਸਾਡੇ ਕਲਚਰ ਨਾਲ ਮੈਚ ਨਹੀਂ ਕਰਦਾ। ਇਸ ਗੱਲ ਕਰਕੇ ਕਿਸੇ ਨੂੰ ਨਫ਼ਰਤ ਨਹੀਂ ਕੀਤੀ ਜਾ ਸਕਦੀ। ਦਿਲਜੀਤ ਦਾ ਇਸ ਫਿਲਮ ਦੇ ਵਿੱਚ ਇਸ ਗੱਲ ਕਰਕੇ ਵਿਰੋਧ ਹੋ ਰਿਹਾ ਕਿ ਉਹਨੇ ਪਾਕਿਸਤਾਨੀ ਐਕਟਰਸ ਨੂੰ ਲਿਆ। ਇੱਕ ਗੱਲ ਦੱਸਾਂ, ਪਾਕਿਸਤਾਨੀ ਐਕਟਰਸ ਨੂੰ ਦਿਲਜੀਤ ਨੇ ਥੋੜ੍ਹੀ ਲਿਆ ਹੋਏਗਾ, ਉਹ ਤਾਂ ਪ੍ਰੋਡਿਊਸਰ ਨੇ ਲਿਆ ਹੋਏਗਾ। ਤੇ ਕਿਉਂਕਿ ਮੇਨ ਹੀਰੋ ਰੋਲ ਦੇ ਵਿੱਚ ਆ, ਤਾਂ ਉਹ ਉਸ ਗੱਲ ਦੇ ਪੱਖ ਵਿੱਚ ਖੜ੍ਹਦਾ ਫਿਲਮ ਦੇ। ਤੇ ਇੱਕ ਗੱਲ ਹੋਰ ਕਰਨੀ ਹੈ, ਉਹ ਇਹ ਪਹਿਲਾਂ ਸਿੱਧੂ ਮੂਸੇ ਵਾਲੇ ਨਾਲ ਜੈਲਸੀ ਕਰਕੇ, ਕਿਉਂਕਿ ਉਹਦੀ ਬਹੁਤ ਜ਼ਿਆਦਾ ਚੜ੍ਹਾਈ ਹੋ ਗਈ ਸੀ। ਜਦੋਂ ਵੀ ਕੋਈ ਕਿਸੇ ਮੁਕਾਮ 'ਤੇ ਪਹੁੰਚ ਜਾਂਦਾ ਜਾਂ ਪਹੁੰਚ ਰਿਹਾ ਹੁੰਦਾ, ਬਹੁਤ ਵੱਡੀਆਂ ਪ੍ਰਾਪਤੀਆਂ ਕਰ ਰਿਹਾ ਹੁੰਦਾ, ਤਾਂ ਜਿਹੜੇ ਜੈਲਸੀ ਸਾੜੇ ਭਰੇ ਲੋਕ ਹੁੰਦੇ ਆ ਨਾ, ਉਹ ਭੇਡਾਂ, ਉਹ ਬਹੁ ਗਿਣਤੀ ਦੇ ਲੋਕ ਜਿਹੜੇ ਸਾੜੇ ਜੈਲਸੀ ਨਾਲ ਆਪਣੇ ਆਪ ਨੂੰ ਨਕਾ ਨੱਕ ਭਰ ਚੁੱਕੇ ਹੁੰਦੇ ਆ, ਉਹ ਬਰਦਾਸ਼ਤ ਨਹੀਂ ਕਰਦੇ ਕਿ ਇਹ ਬੰਦਾ ਸਾਡੇ ਤੋਂ ਅੱਗੇ ਕਿਵੇਂ ਲੰਘ ਜੇ। ਜਿੱਥੇ ਬਹੁਤ ਸਾਰੇ ਇੰਡੀਅਨ ਲੋਕਾਂ ਨੇ ਦਿਲਜੀਤ ਦੀ ਫਿਲਮ ਦਾ ਵਿਰੋਧ ਕੀਤਾ, ਉਹਦੇ ਨਾਲ ਨਾਲ ਕਈ ਕਲਾਕਾਰਾਂ ਨੇ ਵੀ ਬਹੁਤ ਵਿਰੋਧ ਕੀਤਾ। ਜਿਵੇਂ ਸਿੱਧੂ ਮੂਸੇਵਾਲੇ ਦਾ ਬਹੁਤ ਵਿਰੋਧ ਹੋਇਆ ਸੀ ਨਾ, ਕਲਾਕਾਰਾਂ ਨੇ ਕੀਤਾ ਸੀ, ਲੇਖਕਾਂ ਨੇ ਕੀਤਾ ਸੀ, ਇੰਡਸਟਰੀ ਨੇ ਕੀਤਾ ਸੀ, ਅਤੇ ਆਖਰ ਨੂੰ ਉਹਨੂੰ ਮਰਵਾ ਕੇ ਸਾਹ ਲਿਆ। ਇਵੇਂ ਹੁਣ ਦਿਲਜੀਤ ਕਿਉਂਕਿ ਬਹੁਤ ਉੱਚੇ ਥਾਂ 'ਤੇ ਪਹੁੰਚ ਚੁੱਕਾ ਅਤੇ ਹੋਰ ਉਹ ਵੱਡੀਆਂ ਉਪਲਬਧੀਆਂ ਦੀ ਤਿਆਰੀ ਕਰ ਰਿਹਾ, ਉਡੀਕ ਰਹੀਆਂ ਨੇ ਵੱਡੀਆਂ ਉਪਲਬਧੀਆਂ ਉਹਨੂੰ, ਅਤੇ ਉਹਨੂੰ ਵੀ ਕਿਸੇ ਤਰੀਕੇ ਖਤਮ ਕਰਨ ਦੀ ਤਿਆਰੀ ਕੀਤੀ ਜਾ ਰਹੀ ਆ। ਤੇ ਸਾਰੇ ਜਿਹੜੇ ਉਸ ਬੰਦੇ ਨੂੰ, ਦਿਲਜੀਤ ਨੂੰ ਡੇਗਣਾ ਚਾਹੁੰਦੇ ਆ, ਉਸ ਮੁਕਾਮ ਤੋਂ, ਟੀਸੀ ਤੋਂ ਧੱਕਾ ਦੇਣਾ ਚਾਹੁੰਦੇ ਆ। ਇਹ ਤਾਂ ਬਹਾਨੇ ਨੇ, ਕਿਤੇ ਫਿਲਮ ਦਾ ਬਹਾਨਾ ਜਸਵੰਤ ਸਿੰਘ ਖਾਲੜਾ ਦੀ ਫਿਲਮ ਦਾ, ਅਤੇ ਕਿਤੇ ਆਹ ਫਿਲਮ ਦੇ ਵਿੱਚ ਐਕਟਰਸ ਦਾ ਬਹਾਨਾ, ਇਹ ਤਾਂ ਬਹਾਨੇ ਹੈ। ਪਰ ਮੈਂ ਇੱਕ ਗੱਲ ਜੋ ਮੈਨੂੰ ਸਮਝ ਆਉਂਦੀ ਆ ਕਿ ਜੈਲਸੀ ਫੈਕਟਰ ਵੀ ਇਹ 'ਤੇ ਕੰਮ ਕਰ ਰਿਹਾ, ਤੋ ਆਪਣੇ ਜਿਹੜੇ ਜੈਲਸੀ ਵਾਲੇ ਕੀਟਾਣੂ ਆ ਨਾ, ਇਹ ਮਾਰ ਕੇ ਰੱਖਣੇ ਚਾਹੀਦੇ ਆ। ਗੁਰੂ ਅਰਜਨ ਪਾਤਸ਼ਾਹ ਕਹਿੰਦੇ ਆ, ਵਿਸਰ ਗਈ ਸਭ ਤਾਤ ਪਰਾਈ। ਮੈਂ ਕਿਸੇ ਨਾਲ ਸਾੜਾ ਨਹੀਂ ਕਰਦਾ, ਮੈਂ ਵਿਸਾਰ ਦਿੱਤਾ ਜੈਲਸੀ ਨੂੰ, ਸਾੜੇ ਨੂੰ। ਸਾੜਾ ਤੇ ਜੈਲਸੀ ਨਾ ਕਰੀਏ, ਸਗੋਂ ਦੀ ਜਿਹੜਾ ਬੰਦਾ ਕੋਈ ਉੱਚੇ ਮੁਕਾਮ 'ਤੇ ਪਹੁੰਚਦਾ ਨਾ, ਤੇ ਸਾਨੂੰ ਸਲੂਟ ਸਲੂਟ ਕਰਨਾ ਚਾਹੀਦਾ, ਸ਼ਾਬਾਸ਼ ਦੇਣੀ ਚਾਹੀਦੀ ਆ, ਉਹਦੇ ਨਾਲ ਖੜ੍ਹਨਾ ਚਾਹੀਦਾ। ਤੋ ਲਾਸਟ ਗੱਲ ਭਾਜੀ ਦਿਲਜੀਤ ਹੁਣਾਂ ਨੂੰ ਕਹਿਣੀ ਚਾਹਾਂਗਾ ਕਿ ਸ਼ਾਬਾਸ਼ ਏ ਜਵਾਨਾ, ਤੂੰ ਬਹੁਤ ਉੱਚੀਆਂ ਪ੍ਰਾਪਤੀਆਂ ਕਰ ਰਿਹਾ ਅਤੇ ਸਾਫ਼ ਸੁਥਰੇ ਤਰੀਕੇ ਨਾਲ ਅੱਗੇ ਵਧ ਰਿਹਾ। ਕਿਸੇ ਨਾਲ ਬਿਨਾਂ ਵੈਰ ਰੱਖੇ, ਕਿਸੇ ਨਾਲ ਬਿਨਾਂ ਸਾੜਾ ਰੱਖੇ ਵਧ ਅੱਗੇ। ਅਸਮਾਨ ਤੇਰਾ, ਧਰਤੀ ਤੇਰੀ, ਕੋਈ ਰੋਕ ਨਹੀਂ ਸਕਦਾ। ਪਰ ਜਿਹੜੇ ਕੋਈ ਇੱਦਾਂ ਦੇ ਸਮੇਂ ਆਉਂਦੇ ਆ, ਉੱਥੇ ਬੈਲੈਂਸ ਬਣਾ ਕੇ ਚੱਲੀਂ। ਹਾਂ, ਕਿਤੇ ਰੁਕਣਾ ਪੈਂਦਾ, ਕਿਤੇ ਪਿੱਛੇ ਹਟਣਾ ਪੈਂਦਾ, ਸਮੇਂ ਦੇ ਹਾਲਾਤਾਂ ਮੁਤਾਬਕ ਫੈਸਲਾ ਲਈਂ, ਜਜ਼ਬਾਤੀ ਹੋ ਕੇ ਫੈਸਲਾ ਨਾ ਲਈਂ। ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਦਿਲਜੀਤ ਇਸੇ ਤਰ੍ਹਾਂ ਤਰੱਕੀਆਂ ਕਰਦਾ ਰਹੇਗਾ। ਧੰਨਵਾਦ ਸਾਰੇ ਦਰਸ਼ਕ ਜੋ ਇਸ ਵੀਡੀਓ ਨੂੰ ਦੇਖ ਰਹੇ ਆ। ਵੀਡੀਓ ਨੂੰ ਸਾਂਝਾ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ। ਹੋਰ ਵੀ ਮੈਂ ਵੀਡੀਓ ਇੱਦਾਂ ਦੀਆਂ ਤੁਹਾਡੇ ਲਈ ਆ ਕੇ ਪੇਸ਼ ਕਰਦਾ ਰਹਾਂਗਾ। ਸ਼ੁਕਰੀਆ ਜੀ।